ਹਾਂ ਜੀ, ਆਪਾਂ ਕੋਟ ਦਲਪਤ ਰਾਏ ਵਿਖੇ ਸਰਵੇ ਕਰਨ ਵਾਸਤੇ ਮੇਰੀ ਡਿਊਟੀ ਲੱਗੀ ਸੀ ਤੇ ਆਹ ਦੇਖੋ ਘਰ ਦੇ ਹਾਲਾਤ। ਆਹ ਸਾਰੇ ਇਹਨਾਂ ਦੇ ਗੱਦੇ ਗੁੱਦੇ ਖਰਾਬ ਹੋ ਗਏ ਨੇ ਤੇ ਆਹ ਖਸਤਾ ਹਾਲਤ ਹੈ ਇਹਨਾਂ ਦੀ। ਆਹ ਦੇਖੋ ਜੀ, ਆਹ ਚੋਂਦੇ ਰਹੇ, ਕਹਿੰਦੇ ਲੈਂਟਰ ਚੋਂਦਾ ਰਿਹਾ। ਆਹ ਦੇਖੋ ਬੈੱਡਾਂ 'ਚ ਪਾਣੀ ਪੂਣੀ ਪੈ ਗਿਆ ਸਾਰੇ।
ਸਾਰੇ ਖਰਾਬ ਹੋ ਗਏ ਆਹ ਵੇਖੋ।
ਹਾਂਜੀ, ਆਹ ਦੇਖੋ ਜੀ, ਉਹ ਸਾਰੀ ਕੰਧਾਂ 'ਚ ਸਲਾਬ ਪੈ ਗਿਆ ਜੀ। ਤੇ ਆਹ ਮੌਜੂਦਾ ਸਾਡੇ ਨਾਲ ਐਮਸੀ ਸਾਹਿਬ ਨੇ ਸਾਡੇ ਨਿੱਕੀ ਭਾਜੀ। ਆਹ ਦੇਖੋ ਜੀ, ਆਹ ਸਾਰਾ ਆਹ ਗਾਰ ਵੇਖੋ, ਸਾਰਾ ਆਹ ਗਾਰ ਜੀ। ਆਹ ਛੱਤ ਟੁੱਟ ਗਈ ਆ ਤੇ ਚੋਂਦੀ ਪਈ ਆ। ਆਹ ਦੇਖੋ ਜੀ, ਆਹ ਸਾਰਾ ਇਹਨਾਂ ਦਾ ਸਮਾਨ ਆ, ਪੱਖਾ ਵਗੈਰਾ ਜਿੰਨਾ ਸੀ, ਜਿੰਨਾ ਕਿ ਇਹਨਾਂ ਕੋਲ ਵਿਚਾਰਿਆਂ ਕੋਲ ਹੈਗਾ ਸੀ। ਆਹ ਬੈੱਡ ਵੇਖੋ, ਬੈੱਡ ਦੀ ਕੀ ਹਾਲਤ ਹੈ, ਟੁੱਟ ਗਿਆ ਬੈੱਡ, ਪਾਣੀ ਦੇ ਨਾਲ ਹੀ ਟੁੱਟ ਗਿਆ ਜੀ।
ਆ ਵੀ ਅੰਦਰੋਂ ਕੱਢਿਆ ਜੀ ਭਾਜੀ।
ਆਹ ਦੇਖੋ ਜੀ, ਆਹ ਸਾਰਾ ਸਮਾਨ ਤੇ ਕਾਫੀ ਨੁਕਸਾਨ ਹੋਇਆ ਘਰ ਦਾ।
ਆਹ ਗੱਦੇ ਪਾਉਂਦੇ ਵਿਚਾਰੇ।
ਤੇ ਆਹ ਗੱਦੇ ਵੀ ਸਾਰੇ ਪਾਣੀ ਨਾਲ ਲਿਬੜੇ ਨੇ। ਹਾਂਜੀ, ਆਪਾਂ ਅੱਜ ਇਹਨਾਂ ਦੇ ਐਮਸੀ ਸਾਹਿਬ ਜਿਹੜੇ ਆ ਕੋਟ ਦਲਪਤ ਰਾਏ ਤੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਐਮਸੀ ਸਾਹਿਬ, ਹਾਂਜੀ ਦੱਸੋ ਆਪਣੇ ਬਾਰੇ, ਤੁਹਾਡਾ ਨਾਮ ਕੀ ਹੈ ਤੇ?
ਮੇਰਾ ਨਾਮ ਸੁਖਜੀਤ ਸਿੰਘ ਜੀ।
ਹਾਂਜੀ।
ਮੌਜੂਦਾ ਐਮਸੀ ਹਾਂ।
ਹਾਂਜੀ।
ਵਾਰਡ ਨੰਬਰ 12 ਹਾਂਜੀ, ਇਹਨਾਂ ਦੇ ਵੀ ਕੋਈ ਤਕਰੀਬਨ 30 35 ਘਰ ਆ ਜਿਹੜੇ ਸਾਰੇ ਹੀ ਜਿਹੜੇ ਇਸ ਵੇਲੇ ਕੱਚੀਆਂ ਛੱਤਾਂ ਵਾਲੇ ਆ, ਉਹਨਾਂ ਦੇ ਘਰ ਚੋਣ ਦੇ ਕਾਰਨ।
ਜੀ। ਹਾਂਜੀ।
ਚਲੋ ਪਾਣੀ ਤੇ ਨਹੀਂ ਆਇਆ ਇੱਥੇ।
ਸਰ, ਆਪਾਂ 21 21 ਘਰਾਂ ਦੀ ਲਿਸਟ ਬਣਾਈ ਆ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਦੇਖਿਆ ਸਾਰੇ ਹਾਲਤ ਖਸਤਾ ਹੀ ਹੈ।
ਬਿਲਕੁਲ ਹਾਲਤ ਤੁਸੀਂ ਮੌਕੇ ਤੇ ਵੇਖ ਸਕਦੇ ਜੀ, ਜੋ ਵੀ ਇਹਦੇ ਹਾਲਾਤ ਆ।
ਹਾਂਜੀ।
ਬਹੁਤ ਔਖਾ ਜੀ ਇਸ ਵੇਲੇ ਇਹਨਾਂ ਦਾ ਸਾਰਾ ਵਿਚਾਰਿਆਂ ਦਾ।
ਹਾਂਜੀ।
ਕੋਈ ਬਾਕੀ ਇਹਨਾਂ ਦਾ ਕੰਮ ਹੀ ਜੀ ਸਾਰਾ ਗੋਭੀਆਂ ਦਾ, ਆਪਣਾ ਸਬਜ਼ੀ ਗੋਭੀ ਦਾ ਕੰਮ ਹੀ।
ਠੀਕ ਹੈ। ਹਾਂ।
ਗੋਭੀ ਸਾਰੀ ਉਧਰ ਪਿੰਡਾਂ ਦੇ ਵਿੱਚ ਆਪਣੇ ਨਾਲ ਦੇ ਖਾਸਾਂ ਦੇ ਪਿੰਡ, ਨਾਲ ਦੇ ਪਿੰਡਾਂ ਦੇ ਕੋਟ ਦੇ ਜਿੰਨੇ ਬੰਦੇ ਇਹਨਾਂ ਦੀ ਵੀ ਮਰ ਗਈ ਆ ਜਿਹੜੇ ਆਪਣੇ ਜ਼ਿਮੀਂਦਾਰ ਸੀ ਤੇ ਉਹ ਵੀ ਬੜੇ ਔਖੇ ਆ। ਉਹਨਾਂ ਇਹ ਜਿਹੜੇ ਲੋਕੀ ਜਿਹੜੇ ਛੋਟੇ ਮੈਂ ਬਰਾਦਰੀ ਹੈ, ਇਹ ਸਾਰੇ ਜਾ ਕੇ ਉੱਧਰ ਕੰਮ ਕਰਦੇ ਸੀ। ਇਸ ਵੇਲੇ ਇਹਨਾਂ ਦਾ ਕੋਈ ਰੋਜ਼ਗਾਰ ਨਹੀਂ ਹੈਗਾ। ਆਹ ਵੇਖ ਲਓ ਤੁਸੀਂ ਘਰ ਦੇ ਬਾਕੀ ਹਾਲਾਤ ਵੇਖ ਲਓ।
ਸਰ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਪ੍ਰਸ਼ਾਸਨ ਨੂੰ ਇਹੋ ਅਪੀਲ ਕਰਨਾ ਵੀ ਮੌਕੇ ਤੇ ਆਓ, ਆਣ ਕੇ ਮੌਕਾ ਵੇਖਿਆ ਜਾਏ।
ਹਾਂਜੀ।
ਸਾਡੇ ਇਸ ਵੇਲੇ ਤੱਕ ਕੋਈ ਇੱਥੇ ਮੌਕੇ ਦਾ ਕੋਈ ਨਹੀਂ, ਤੁਹਾਡੇ ਤੋਂ ਬਗੈਰ ਕੋਈ ਨਹੀਂ ਅਜੇ ਤੱਕ ਆਇਆ
ਜੀ, ਤੇ ਇਹਨਾਂ ਨੂੰ ਮਾਲੀ ਮਦਦ ਦੀ ਜ਼ਰੂਰਤ ਹੈ ਜੀ ਇਹਨਾਂ ਨੂੰ।
ਬਿਲਕੁਲ ਜੀ, ਇਹਨਾਂ ਨੂੰ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਹਾਂ ਜੀ।
ਹਾਂ, ਮੈਂ ਇੱਕ ਹੋਰ ਕਰ ਰਿਹਾ, ਫਰਸ਼ ਇਹਨਾਂ ਦੇ ਬਹਿ ਗਏ ਜੀ ਸਾਰੇ। ਹਾਂਜੀ, ਆਹ ਦੇਖੋ ਜੀ।
ਆਹ ਵੇਖੋ, ਸਾਰੇ ਬਹਿ ਗਏ।
ਕਿਉਂਕਿ ਕੁਝ ਤੇ ਸਾਨੂੰ ਹੜ੍ਹਾਂ ਦੀ ਮਾਰ ਆ ਤੇ ਕੁਝ ਸਾਨੂੰ ਜਿਹੜੀ ਆ ਬਾਰਿਸ਼ ਜਿਹੜੀ ਬਹੁਤ ਤੇਜ਼ ਹੋਈ ਆ, ਉਹਦੇ ਕਾਰਨ ਵੀ ਇਹ ਘਰਾਂ ਦਾ ਬਹੁਤ ਨੁਕਸਾਨ ਹੈ ਜੀ। ਆਹ ਦੇਖੋ, ਆਹ ਲੈਂਟਰ ਉੱਪਰ ਦੇ ਇਹ ਛੱਤ ਜਿਹੜੀ ਆ ਕਹਿੰਦੇ ਲਗਾਤਾਰ ਚੋਂਦੀ ਰਹੀ ਹੈ ਜੀ। ਆਹ ਦੇਖੋ, ਸਾਰਾ ਸਮਾਨ ਇਹਨਾਂ ਨੇ ਬਾਹਰ ਕੱਢਿਆ ਹੋਇਆ ਪੂਰਾ। ਇੱਥੇ ਕਹਿੰਦੇ ਬਾਰਿਸ਼ ਲਗਾਤਾਰ, ਜਿੰਨੇ ਦਿਨ ਬਾਰਿਸ਼ ਚੱਲਦੀ ਰਹੀ ਆ, ਲਗਾਤਾਰ ਜਿਹੜਾ ਇਹ ਚੋਂਦਾ ਰਿਹਾ ਜੀ।
ਹਾਂ, ਇਹ ਸਾਡੇ ਘਰ ਦੇ ਮੈਂਬਰ ਨੇ ਜਿਨ੍ਹਾਂ ਦਾ। ਬੀਬੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਬੜਾ ਜ਼ਿਆਦਾ ਭਾਜੀ ਸਾਡਾ ਨੁਕਸਾਨ ਹੋਇਆ। ਸਾਰੇ ਖਰਾਬ ਹੋ ਗਏ ਚੀਜ਼ਾਂ ਸਾਡੀਆਂ, ਬੈੱਡ ਵੀ, ਸਭ ਕੁਝ ਖਰਾਬ।
ਜੀ।
ਕੱਢ ਕੇ ਕਿਸੇ ਦੇ ਘਰ ਲਾਇਆ ਮੈਂ।
ਜੀ।
ਇੰਨਾ ਇੰਨਾ ਪਾਣੀ ਚੜ੍ਹਿਆ ਸੀ, ਮੁੰਡਿਆਂ ਨੇ ਕੱਢਿਆ ਸਮਾਨ।
ਕਿ ਪਾਣੀ ਕਿੰਨਾ ਸੀ ਆਪਣੇ ਕੋਲ ਪਾਣੀ?
ਇੰਨਾ ਇੰਨਾ ਸਾਡੇ ਘਰ ਚੜ੍ਹਿਆ ਸੀ ਪਾਣੀ।
ਜੀ, ਜੀ।
ਵਿੱਚ ਵਿਚਾਰੇ ਨੇ ਕੱਢਿਆ ਸਾਰਾ ਮੈਂ ਘਰ ਵਾਲਾ ਵੀ ਨਹੀਂ।
ਹਾਂਜੀ, ਵਿਧਵਾ ਜਨਾਨੀ ਹੈ ਜੀ।
ਠੀਕ ਹੈ, ਤੁਸੀਂ ਵਿਧਵਾ ਨੇ?
ਹਾਂਜੀ।
ਠੀਕ, ਠੀਕ ਹੈ ਜੀ। ਤੇ ਚਲੋ, ਕੀ ਆਪਣੇ ਪ੍ਰਸ਼ਾਸਨ ਅੱਗੇ ਕੀ ਅਪੀਲ ਕਰਦੇ ਤੁਸੀਂ?
ਹਾਂਜੀ।
ਪ੍ਰਸ਼ਾਸਨ ਅੱਗੇ ਕੀ ਚਾਹੁੰਦੇ ਹੋ ਤੁਸੀਂ?
ਮੈਂ ਕੰਮ ਕਰਦੀ ਹਾਂ।
ਨਹੀਂ, ਤੁਹਾਨੂੰ ਕੀ ਮੁਆਵਜ਼ਾ ਚਾਹੁੰਦੇ ਤੁਸੀਂ?
ਹਾਂਜੀ।
ਠੀਕ ਹੈ ਜੀ, ਠੀਕ ਹੈ।
ਛੱਤਾਂ ਪੱਕੀਆਂ ਕੀਤੀ ਜਾਣ, ਕਮਰੇ ਚਲੋ ਬਣ ਜਾਣ ਜੀ ਇਹਨਾਂ ਦੇ।
ਹਾਂਜੀ, ਚਲੋ ਠੀਕ ਹੈ ਜੀ, ਧੰਨਵਾਦ।
ਚਲੋ ਭਾਜੀ।
ਘਰ ਨੀਵਾਂ ਜੀ ਆ। ਤੇ ਆਹ ਦੇਖੋ ਜੀ, ਪਾਣੀ ਉੱਤੋਂ ਦੀ ਆ ਕੇ ਜਿਹੜਾ ਥੱਲੇ ਦੀ ਆ ਗਿਆ ਸੀ, ਕਿਉਂਕਿ ਅੱਗੋਂ ਦੀ ਨੀਵਾਂ ਵਾ ਥੜਾ ਇਹਦਾ। ਆਹ ਦੇਖੋ ਜੀ, ਉੱਤੋਂ ਪੂਰੀਆਂ ਪੂਰੀਆਂ ਛੱਤਾਂ ਜਿਹੜੀਆਂ ਚੋ ਗਈਆਂ ਨੇ। ਆਹ ਦੇਖੋ ਜੀ, ਹੜ੍ਹਾਂ ਦਾ ਪ੍ਰਭਾਵ ਦੇਖ ਲਓ ਤੁਸੀਂ। ਹਾਂਜੀ, ਆਹ ਸਾਰੇ ਇਹਨਾਂ ਦੇ ਸੋਫੇ ਜੇ ਤੇ ਸੋਫਿਆਂ 'ਚ ਵੀ ਪਾਣੀ ਵੜਿਆ। ਆਹ ਦੇਖੋ, ਆਹ ਘਰਾਂ ਦੀ ਪੋਜੀਸ਼ਨ ਵੇਖ ਲਓ, ਛੱਤਾਂ ਦੀ ਆ, ਇਹ ਸਭ ਛੱਤਾਂ ਜਿਹੜੀਆਂ ਚੋਂਦੀ ਰਹੀਆਂ ਨੇ ਤੇ ਪਾਣੀ ਇਹਦੇ ਭਰ ਗਿਆ ਸੀ। ਉਧਰੋਂ ਹੜ੍ਹਾਂ ਦਾ ਪ੍ਰਭਾਵ ਤੇ ਉਧਰੋਂ ਬਾਰਿਸ਼, ਦੋਨੋਂ ਤਰਫ ਇਹਨਾਂ ਨੂੰ ਮਾਰ ਪਈ ਹੈ ਜੀ। ਭਾਜੀ, ਆਪਣਾ ਆਧਾਰ ਕਾਰਡ ਦਿਓ ਮੈਨੂੰ। ਹਾਂਜੀ ਭਾਜੀ, ਆਪਣਾ ਤੁਹਾਡੇ ਸਰਵੇ ਕਰਨ ਵਾਸਤੇ ਆਏ ਸੀ ਤੇ ਦੱਸੋ ਕਿ ਸਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਸਾਡਾ ਜੀ ਵਾਹਵਾ ਹੀ ਹੋ ਗਿਆ। ਇੱਕ ਕਮਰੇ ਦੀ, ਉਹ ਦੂਜੇ ਦੀ ਛੱਤ ਡਿੱਗ ਪਈ ਆ।
ਹਾਂਜੀ।
ਇੱਕ ਸਾਡੇ ਇੰਨਾ ਪਾਣੀ ਅੰਦਰ ਹੋ ਗਿਆ ਸੀ।
ਹਾਂਜੀ।
ਸਾਰੇ ਸਾਡੇ ਬੈੱਡ ਖਰਾਬ ਹੋ ਗਏ।
ਹਾਂਜੀ।
ਤੇ ਕੱਪੜੇ ਕੁੱਪੜੇ ਸਾਰੇ ਖਰਾਬ ਹੋ ਗਏ। ਉਹ ਬਾਹਰ ਵਿਹੜੇ 'ਚ ਖਲਾਰਾ ਪਿਆ ਸਾਡੇ।
ਅੱਛਾ ਜੀ।
ਹਾਂਜੀ, ਤੇ ਬੜੀ ਮੁਸ਼ਕਲ, ਆਪਾਂ ਤੇ ਕਿਸੇ ਦੇ ਘਰ ਰਹਿਣ ਡਏ ਆਂ।
ਤੇ ਅੱਜ ਬਾਰਿਸ਼ ਹੁੰਦੀ ਰਹੀ ਆ, ਛੱਤਾਂ ਵਗੈਰਾ ਚੋਂਦੀਆਂ ਰਹੀਆਂ ਤੁਹਾਡੀਆਂ?
ਹਾਂਜੀ, ਬੜਾ, ਮੈਂ ਤੇ ਕਿਸੇ ਦੇ ਘਰ ਰਹਿਣ ਡਿਆ ਜਾ ਕੇ।
ਅੱਛਾ, ਆਪਣੇ ਘਰ ਨਹੀਂ ਵੜੇ?
ਨਹੀਂ, ਮੈਂ ਆਪਣੇ ਘਰ ਨਹੀਂ, ਇੰਨਾ ਇੰਨਾ ਤੇ ਪਾਣੀ ਸੀ ਤੇ।
ਠੀਕ ਹੈ ਜੀ।
ਇਹਨਾਂ ਨੂੰ ਪਤਾ ਐਮਸੀ ਸਾਹਿਬ ਨੂੰ, ਇਹਨਾਂ ਮੇਰੀ ਗੱਡੀ ਰਕਸ਼ਾ ਕਢਾਇਆ ਬਾਹਰ।
ਠੀਕ ਹੈ।
ਹਾਂਜੀ।
ਇਹ ਕੰਮ ਕੀ ਕਰਦੇ ਤੁਸੀਂ?
ਰਕਸ਼ਾ ਚਲਾਉਣਾ।
ਰਿਕਸ਼ਾ ਚਲਾਉਂਦੇ?
ਹਾਂਜੀ, ਹਾਂਜੀ।
ਠੀਕ ਹੈ, ਠੀਕ।
ਹਾਂ।
ਆਪਾਂ ਜੀ ਇੱਕ ਹੋਰ ਮੁਹੱਲੇ ਵਿੱਚ ਆਏ ਹਾਂ ਜੀ, ਨਾਲ ਸਾਡੇ ਐਮਸੀ ਸਾਹਿਬ। ਆਹ ਵੇਖੋ ਜੀ, ਪਾਣੀ ਅਜੇ ਵੀ ਖੜਾ ਇੱਥੇ।
ਪਾਣੀ ਅਜੇ ਬਰਾਬਰ ਖੜਾ ਜੀ।
ਹਾਂਜੀ, ਹਾਂਜੀ। ਆਹ ਦੇਖੋ ਜੀ, ਘਰਾਂ ਨੂੰ ਬੜੀ ਮਾਰ ਪਈ ਆ।
ਅਖਲਾ ਆਊਗਾ ਮੈਂ ਤਾਂ ਆ ਗਿਆ, ਮੈਂ 2 ਮਿੰਟ ਤੇਰੇ ਵਾਲੇ। ਲੱਭਾ ਕਿੱਥੇ ਆ? ਲੱਭਾ ਕਿੱਥੇ ਆ?
ਲੱਭਾ ਤੇ ਪਤਾ ਨਹੀਂ ਕਿੱਥੇ ਗਿਆ ਜੇ।
ਕੁੱਤਾ ਤਾਂ ਨਹੀਂ।
ਹਾਂਜੀ, ਆਹ ਘਰ ਗਏ ਜੀ ਆਪਾਂ। ਆਹ ਵੇਖੋ ਜੀ ਨਾ, ਤੂੜੀ ਵਾਲਾ ਜਿਹੜਾ ਸੀ ਨਾ ਮੂਸਲ ਜਿਹੜਾ, ਇਹ ਵੀ ਬਿਲਕੁਲ ਗਰਕ ਹੋ ਗਿਆ ਜੀ। ਆਹ ਤੂੜੀ ਸਾਰੀ ਖਰਾਬ ਹੋ ਗਈ ਆ ਤੇ ਇਸ ਵੇਲੇ ਬਾਸ਼ਨਾ ਬਹੁਤ ਆ ਰਹੀ ਆ, ਸਮੈਲ ਚੜ੍ਹਦੀ ਪਈ ਜੀ ਇੱਥੋਂ। ਹਾਂਜੀ, ਆਹ ਕੱਪੜੇ ਆ ਸਾਰੇ ਇਸ ਤਰ੍ਹਾਂ ਬਾਹਰ ਪਏ ਹੋਏ ਨੇ ਇਹਨਾਂ ਦੇ। ਤੇ ਆਹ ਸਾਰੇ ਪਾਣੀ ਕਹਿੰਦੇ ਬਹੁਤ ਸੀ ਇੱਥੇ। ਆਹ ਦੇਖੋ ਮੈਂ ਲਾਈਨ, ਆਹ ਸਾਰਾ ਇਹਨਾਂ ਦੇ ਛੱਤਾਂ ਨੇ ਬਾਲਿਆਂ ਵਾਲੀਆਂ ਮੋਸਟਲੀ ਇੱਥੇ ਘਰਾਂ 'ਚ। ਤੇ ਹਾਂਜੀ।
ਆਹ ਬਾਲੇ ਟੁੱਟ ਗਏ, ਸਮਾਨ ਬਾਹਰ ਕੱਢਤਾ ਉਹਨਾਂ ਨੇ।
ਤੇ ਉਹ ਦੇਖੋ ਜੀ, ਆਪਣੇ ਬਾਲੇ, ਉਹ ਸਮਾਨ ਚੋਂਦਾ ਰਿਹਾ ਇਹਨਾਂ ਦਾ।
ਇੱਥੇ ਪਾਣੀ ਰਹਿਣਾ ਜੀ।
ਤੇ ਆਹ ਜਿਹੜਾ ਸੀ ਬਾਲੇ ਸਾਰੇ ਟੁੱਟ ਗਏ ਨੇ।
ਇਹ ਪਾਣੀ
ਆਹ ਦੇਖੋ ਜੀ ਬਾਲੇ। ਹਾਂਜੀ। ਆਹ ਦੇਖੋ ਜੀ, ਆਹ ਆਪਣੇ ਐਮਸੀ ਸਾਹਿਬ ਦੱਸ ਰਹੇ ਵੀ ਇੱਥੋਂ ਤੱਕ ਜਿਹੜਾ ਪਾਣੀ ਸੀ ਨਾ, ਮੌਕੇ ਤੇ ਦੇਖਿਆ ਸੀ ਆਣ ਕੇ। ਆਹ ਦੇਖੋ, ਆਹ ਲਾਈਨ ਲੱਗੀ ਹੋਈ ਆ ਸਾਰੀ। ਠੀਕ ਹੈ। ਤੇ ਆਹ ਜਿਹੜਾ ਪਾਣੀ ਇੱਥੋਂ ਤੱਕ ਬਹੁਤ ਜ਼ਿਆਦਾ ਪਾਣੀ ਸੀ।
ਇੱਥੇ ਹੜ੍ਹ ਆਇਆ, ਇਸ ਘਰਾਂ 'ਚ ਹੜ੍ਹ ਆਇਆ।
ਚੰਗਾ ਭਲਾ ਹੜ੍ਹ ਆਇਆ ਜੀ ਇੱਥੇ।
ਹਾਂਜੀ। ਆਹ ਛੱਤਾਂ ਟੁੱਟ ਗਈਆਂ ਬਾਲੇ।
ਹਾਂਜੀ, ਮੈਂ ਦੇਖ ਲਿਆ ਐਮਸੀ ਸਾਹਿਬ, ਇਹ ਦੇਖ ਲਿਆ ਸਾਰੀ।
ਆਜੋ ਭਾਈ।
ਹਾਂਜੀ, ਆਹ ਕੰਧ ਜਿਹੜੀ ਆ।
ਆਜੋ।
ਓਏ ਹੋਏ, ਆਹ ਬਹੁਤ ਆ, ਵੇਖੋ ਜੀ, ਆਹ ਤੇ ਸਾਰੇ ਸਮਾਨ ਬਾਹਰ ਜੀ। ਵੇਖੋ ਕਿੰਨੇ ਦਿਨ ਹੋ ਗਏ ਨੇ ਅੱਜ। ਤੇ ਆਹ ਸਾਰੇ ਵੇਖੋ ਮਾਤਾ ਜੀ ਨਾਲ।
ਵੇਖੋ ਅੰਦਰ ਜਾ ਕੇ, ਅੰਦਰ ਜਾ ਕੇ, ਅੰਦਰ ਦੀ
ਹਾਂ, ਦੇਖੋ ਪੇਟੀਆਂ 'ਚ ਸਮਾਨ ਸਾਰਾ ਹੀ ਕਿਤੇ ਪਾਣੀ 'ਚ ਵੇਖੋ। ਆਹ ਦੇਖੋ ਪਾਣੀ ਦਾ ਨਿਸ਼ਾਨ ਹੈ ਜੀ, ਵੇਖੋ ਦੇ ਸਾਹਮਣੇ।
ਇਹ ਪੇਟੀ ਸਾਡੀ ਸਾਰੀ।
ਸਾਰਾ ਨੁਕਸਾਨ ਹੋ ਗਿਆ।
ਆਹ ਦੇਖੋ ਜੀ।
ਸਮੈਲ ਆਉਂਦੀ ਕੱਪੜਿਆਂ 'ਚ।
ਆਹ ਸਮੈਲ ਮੇਰੇ ਕੋਲ, ਮੈਨੂੰ ਵੀ ਆ ਰਹੀ ਆ। ਆਹ ਦੇਖੋ ਜੀ। ਤੇ ਆਹ ਦੇਖੋ ਸਾਰੇ ਜਿੰਨੇ ਵੀ ਮਾਤਾ ਜੀ ਦੱਸ ਰਹੇ ਨੇ।
ਸਾਰੇ ਭਿੱਜੇ ਲੀੜੇ।
ਤੇ ਆਹ ਦੇਖੋ ਸਾਰਾ ਹੀ ਸਮਾਨ ਆ ਅਜੇ ਵੀ।
ਵਿਧਵਾ ਜਨਾਨੀ ਹੈ ਜੀ।
ਸਮੈਲ ਬਹੁਤ ਹੈ ਜੀ, ਆਹ ਦੇਖੋ ਸਮੈਲ ਬਹੁਤ ਜ਼ਿਆਦਾ ਆਉਣ ਡਈ ਆ। ਤੇ ਹਾਂਜੀ, ਆਹ ਸਾਰਾ ਹੀ ਹੈ ਜੀ, ਆਹ ਦੇਖੋ ਜੀ, ਉਹ ਨਾਲ ਦੇ ਘਰ 'ਚ ਦੱਸਿਆ, ਕਹਿੰਦੇ ਪਾਣੀ ਇਹ ਪੂਰਾ ਜਿਹੜਾ ਕਮਰਾ ਸੀ ਇਹ ਪਾਣੀ ਨਾਲ ਹੀ ਲੱਥ-ਪੱਥ ਹੋਇਆ ਜੀ। ਆਹ ਮੇਰੇ ਪੈਰਾਂ 'ਚ ਮੈਂ ਨਾਲ ਨਾਲ ਜੁੜਨ ਡਏ ਨੇ ਮੇਰੇ ਪੈਰ ਵੀ।
ਕੱਪੜੇ ਸਾਰੇ ਭਿੱਜ ਗਏ, ਸੁੱਕਣੇ ਪਾਏ, ਸਾਰੇ ਭਿੱਜ ਗਏ।
ਨਹੀਂ, ਕੋਈ ਗੱਲ ਨਹੀਂ, ਠੀਕ ਹੈ ਜੀ।
ਜਿਹੜੀ ਕਣਕ ਸੀ 4-5 ਦਿਨ ਉਹ ਖਰਾਬ ਹੋ ਗਈ, ਸੁੱਟਤੀ ਬਾਹਰ ਇਹਨਾਂ ਕੱਢ।
ਖਾਲੀ, ਬਾਕੀ ਸੁੱਟ ਦਿੱਤੀ।
ਅੱਛਾ, ਸਾਰੀ ਕਣਕ ਖਰਾਬ ਹੋ ਗਈ ਜੀ?
ਸਾਰੀ ਕਣਕ ਖਰਾਬ ਹੋ ਗਈ।
ਠੀਕ ਹੈ।
ਖਾਲੀ ਪਿਆ।
ਅੱਛਾ ਜੀ।
ਹਾਂਜੀ।
ਮਾਤਾ ਫਿਰ ਇੱਥੇ ਬਾਹਰ ਰਹਿੰਦੇ ਰਹੇ ਫਿਰ ਕਿਤੇ?
ਉਧਰ ਉਹਨੇ ਦਿੱਤਾ ਸੀ, ਇਹ ਨਹੀਂ, ਉਹ ਡਾਕਟਰ ਆ, ਉਹਦੇ ਘਰ ਰਹਿੰਦੇ ਰਹੇ।
ਡਾਕਟਰ ਮਹੇਸ਼ ਦੇ।
ਠੀਕ। ਠੀਕ, ਠੀਕ।
ਉਹਨੇ ਵਿਚਾਰੇ ਨੇ ਦਿੱਤਾ ਸੀ ਕਮਰਾ ਵੀ ਇੱਥੇ ਰਹੋ।
ਠੀਕ, ਠੀਕ।
ਹਾਂ, ਛੇਤੀ ਆਪਣੇ ਨਿਕਲਣ ਦੀ ਗੱਲ ਕੀਤੀ।
ਹੋਰ ਮਾਤਾ, ਰਾਸ਼ਨ ਪਾਣੀ ਵਗੈਰਾ ਮਿਲਿਆ ਤੁਹਾਨੂੰ?
ਆਹ, ਮਿਲਦਾ ਥੋੜ੍ਹਾ ਬਹੁਤਾ। ਇੱਥੇ ਗੱਡੀ ਨਹੀਂ ਖਲੋਂਦੀ। ਉਹ ਜਾ ਕੇ ਉੱਥੇ ਖਲੋਂਦੀ, ਉੱਥੇ ਖਲੋਂਦੀ ਆ। ਤੇ ਸਾਡੇ ਇੱਥੇ ਘੱਟ ਹੀ ਖਲੋਂਦੀ, ਥੋੜ੍ਹਾ ਬਹੁਤਾ ਦੇ ਜਾਂਦੇ ਆ।
ਠੀਕ ਹੈ। ਆਹ ਦੇਖੋ ਜੀ, ਘਰਾਂ ਦੇ ਸਿਰਹਾਣੇ ਵਗੈਰਾ ਟੰਗੇ ਹੋਏ ਨੇ।
ਹਾਂ, ਵੇਖ ਲਮਕਾਏ।
ਸੁੱਕਣੇ ਪਾਇਆ ਸਾਰਾ ਸਮਾਨ। ਟੋਟਲੀ ਕਹਿੰਦੇ ਦੱਸ ਰਹੇ ਪੂਰਾ ਹੀ ਭਿੱਜ ਗਿਆ ਸੀ। ਆਹ ਕੋਈ ਰਜਾਈਆਂ, ਤਲਾਈਆਂ, ਗੱਦੇ ਵਗੈਰਾ ਸਾਰੇ, ਤੇ ਸਾਰਾ ਘਰ ਹੀ ਪਾਣੀ 'ਚ ਡੁੱਬਾ ਹੋਇਆ ਸੀ।
ਕੰਧ ਵੀ ਉੱਲਰ ਗਈ ਪਰਾਂ।
ਆਹ ਕੰਧ ਦੇ ਉਹ ਲਾਰਾ, ਆਹ ਦੇਖੋ ਜੀ, ਕੰਧ ਜਿਹੜੀ ਉਹ ਪਰਲੇ ਬੰਨੇ ਨੂੰ ਝੁਕਾਅ ਹੋ ਗਿਆ ਦਾ। ਇਹ ਵੀ ਡਿੱਗ ਪੈਣੀ ਹੈ ਜੀ ਆਪਣਾ।
ਛੁੱਟ ਪਈ ਹੈ ਨਾ ਪਾਣੀ ਦੀ।
ਹਾਂਜੀ, ਹਾਂਜੀ।
ਆਹ ਘਰਾਂ 'ਚ, ਇਹ ਇਸ ਘਰ 'ਚ ਵੀ ਪਾਣੀ ਹੈ, ਰੋਡ ਦੇ ਬਿਲਕੁਲ ਨੇੜੇ ਆ ਤੇ ਸਾਰੇ ਪਾਣੀ ਤੇ ਫਿਰ ਗਿਆ ਸੀ। ਭਾਈ, ਕਿੰਨਾ ਕਿੰਨਾ ਪਾਣੀ ਸੀ ਇੱਥੇ?
ਪਾਣੀ ਇਹ ਕਿੰਨਾ ਸੀ, ਨੀਵੀਂ ਸੀ ਨਾ ਦੁਕਾਨ ਤੇ ਇੱਥੋਂ ਤੱਕ।
ਇਹ ਕਿੰਨਾ ਕਿੰਨਾ ਪਾਣੀ ਸੀ ਇੱਥੇ ਆ?
ਹਾਂਜੀ, ਆਹ ਬੰਨੀ ਬੰਨੀ ਦਾ।
ਠੀਕ ਹੈ।
ਚੋਂਦੀ ਸੀ ਆ ਸਾਰੀ।
ਆਹ ਛੱਤ ਚੋਂਦੀ ਸੀ?
ਹਾਂਜੀ, ਵੀਡੀਓ ਪਾਈ ਭਾਜੀ ਨਾਲ।
ਅੱਛਾ ਜੀ।
ਬਣਾ ਕੇ।
ਠੀਕ ਹੈ।
ਵੀਡੀਓ ਪਾਈ ਸੀ ਤੁਹਾਨੂੰ ਚਾਚਾ ਜੀ ਕੱਲ੍ਹ।
ਕੋਈ ਗੱਲ ਨਹੀਂ, ਦਿਖਾ ਦਈਏ ਨਾ।
ਹਾਂਜੀ। ਇਹ ਪੱਕੇ ਜੀ।
ਅੱਛਾ ਜੀ, ਇੱਧਰ ਨਹੀਂ ਪਾਣੀ ਆਇਆ?
ਨਹੀਂ, ਇੱਧਰ ਨਹੀਂ ਆਇਆ, ਇੱਧਰ।
ਨਹੀਂ, ਚਲੋ ਜਿੱਥੇ ਆਇਆ ਉਹ ਆਪਾਂ ਕਰੀਏ। ਅੱਛਾ, ਆਹ ਕਮਰਾ ਪੂਰਾ ਭਰ ਗਿਆ ਸੀ?
ਹਾਂਜੀ, ਪਾਣੀ ਭਰ ਗਿਆ ਸੀ ਇਹ ਸਾਰਾ। ਨੁਕਸਾਨ ਹੋ ਗਿਆ ਵਿਚਾਰੇ ਮੁੰਡੇ ਦਾ। ਲਿਖਿਆ।
ਅੱਛਾ।
ਦੁਕਾਨ ਤੇ ਰੱਖਿਆ ਕੋਈ ਪਿਆ ਜੰਨਤ।
ਇੱਕ ਭਾਜੀ ਇੱਥੇ ਨਾ ਰੋਜ਼ਗਾਰ ਹੈ ਨਹੀਂ ਹੈ ਕੋਈ, ਇਹ ਵੀ ਤੁਹਾਨੂੰ ਦੱਸਿਆ ਕੋਈ ਰਕਸ਼ੇ ਕਿਸੇ ਨੇ ਰੱਖੇ ਆ। ਹਾਂਜੀ। ਤੇ ਰਕਸ਼ਿਆਂ ਦਾ ਕੰਮ ਆ, ਤੇ ਚਾਹੇ ਗੋਭੀ ਦਾ ਕੰਮ ਹੈ ਇੱਥੇ। ਗੋਭੀ ਲੋਕਾਂ ਸਾਰੇ ਦੀ ਮਰ ਗਈ, ਹੁਣ ਸਾਰੇ ਵਿਚਾਰੇ ਏਦਾਂ ਵਿਹਲੇ ਬੈਠੇ ਆ।
ਬੇਰੁਜ਼ਗਾਰ ਫਿਰਨੇ ਸਾਰੇ ਹੁਣ।
ਬਿਲਕੁਲ।
ਠੀਕ, ਠੀਕ ਹੈ, ਓਕੇ।
ਘਰ ਹੈ ਨਾ।
ਉੱਪਰੋਂ ਨਹੀਂ ਆਇਆ ਸੀ। ਇੱਥੇ ਵੇਖਿਓ। ਆਹ ਵੇਖੋ, ਸਾਡਾ ਜਿਹੜਾ ਰੋਟੀ ਬੋਲਦਾ, ਮੈਂ ਚਰਚ ਰਹਿੰਦੇ ਆ, ਬੈਠੇ ਸਾਹਮਣੇ ਚਰਚ ਆ ਪਿਛਾੜੀ, ਇੱਥੇ ਰਹਿੰਦੇ ਰਹੇ ਜੀ।
ਹਾਂਜੀ, ਇੱਥੇ ਪੂਰਾ ਪਾਣੀ ਆਇਆ ਜੀ?
ਬੜਾ।
ਅੱਛਾ ਜੀ।
ਹਾਂਜੀ।
ਨੁਕਸਾਨ ਆਇਆ ਤੁਹਾਡਾ ਇੱਥੇ ਕੋਈ?
ਵੀ ਸਾਡਾ ਛੱਤਾਂ ਛੁੱਤਾਂ ਬੜੀਆਂ ਚੋਈਆਂ ਨੇ।
ਛੱਤਾਂ ਚੋਂਦੀਆਂ ਰਹੀਆਂ ਤੁਹਾਡੀਆਂ। ਮੇਨ ਆਪਾਂ ਨੋਟ ਕਰ ਰਹੇ ਹਾਂ ਵੀ ਇਸ ਪਿੰਡ 'ਚ ਜ਼ਿਆਦਾਤਰ ਘਰ ਜਿਹੜੇ ਆ, ਉਹ ਬਾਲਿਆਂ ਦੇ ਬਣੇ ਨੇ ਤੇ ਤੇਜ਼ ਬਾਰਿਸ਼ ਕਾਰਨ ਜਿਹੜੇ ਆ ਉਹ ਸਾਰੇ ਘਰ ਚੋਂਦੇ ਰਹੇ ਆ।
ਭਾਈ, ਆਹ ਚਰਚ ਪਿਛਾੜੀ ਵੀ ਕੰਧ, ਇੱਥੇ ਅਜੇ ਵੀ ਮੰਜੇ ਥੱਲੇ ਆਈ ਹੋਏ।
ਜੀ, ਜੀ।
ਬੜਾ ਮੰਦਾ ਹਾਲ ਹੋਇਆ।
ਤੇ ਫਿਰ ਘਰੋਂ ਬਾਹਰ ਹੀ ਰਹੇ ਜੀ ਆਪਾਂ?
ਹਾਂਜੀ, ਕੀ ਕਰਨਾ ਫਿਰ?
ਕਿੱਥੇ ਰਹੇ ਫਿਰ ਆਪਾਂ?
ਹਾਂ, ਚਰਚ 'ਚ।
ਚਰਚ 'ਚ ਹੀ ਰਹੇ ਉੱਥੇ?
ਭਤੀਜੇ ਘਰ ਇੱਧਰ ਵੀ।
ਠੀਕ ਹੈ। ਉਹ ਕਿੱਧਰ ਘਰ, ਕਿਸ ਦਿਨ, ਕਿੰਨੇ ਦਿਨਾਂ ਬਾਅਦ ਘਰ ਆਏ ਜੀ ਅੱਜ?
ਅੱਜ ਨਹੀਂ, ਆਹ ਪਰਸੋਂ ਚੌਥੇ ਆ ਗਏ ਆ।
ਪਰਸੋਂ ਚੌਥੇ ਆ ਗਏ ਤੁਸੀਂ। ਠੀਕ। ਅੱਛਾ, ਹਾਂ, ਦੇਖੋ ਜਿਹੜੀਆਂ ਜਿਨ੍ਹਾਂ 'ਚ ਪਾਣੀ ਪੈ ਗਿਆ ਜੀ। ਆਹ ਦੇਖੋ, ਆਹ ਭੈਣ ਜੀ ਸਾਡੇ ਕਰ ਰਹੇ ਨੇ, ਖਿੱਚੋ ਭੈਣ ਜੀ। ਆਹ ਦੇਖੋ, ਖਿੱਚਣ ਜਾਣ ਡਿਆ ਪਾਣੀ ਦੇ ਨਾਲ ਹੀ। ਇੱਕ ਅੱਧਾ ਕੋਈ ਖੁੱਲ੍ਹ ਜਾਂਦਾ, ਖੁੱਲ੍ਹਣ ਡੇ ਆ। ਇਹ ਸਾਰੇ ਪਾਣੀ ਆ, ਵੇਖੋ ਜੋ ਟਾਈਮ ਲੱਗ ਰਿਹਾ, ਸਫਾਈ ਵੀ ਕਰ ਰਹੇ ਨੇ। ਆਪਣੀਆਂ ਚੀਜ਼ਾਂ ਦਾ ਨੁਕਸਾਨ ਹੁੰਦਾ ਨਹੀਂ ਵੇਖਿਆ ਜਾਂਦਾ। ਤੇ ਕਾਫੀ ਨੁਕਸਾਨ ਹੋਇਆ ਜੀ, ਬਾਰਿਸ਼ ਦੇ ਕਾਰਨ ਤੇ ਹੋਇਆ ਹੈ, ਨਾਲ ਹੜ੍ਹਾਂ ਨੇ ਬਹੁਤ ਤੰਗ ਕੀਤਾ ਜੀ।
ਇੱਦਾਂ ਵੀ ਕੱਚੇ ਕੋਠੇ ਦੇ ਉੱਤੇ ਚੁਬਾਰੇ ਜਿਹੜੇ ਉਹ ਵੀ ਕੱਚੇ, ਉਹਨਾਂ ਦੇ ਸਾਰੇ ਹੋਏ।
ਔਰ ਨਾਲ ਦੇ ਘਰਾਂ ਦੇ ਜੀ?
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ ਜੀ।
ਆਹ ਵੇਖ ਲਓ ਸਾਰੇ ਇੱਦਾਂ ਹੀ।
ਆਹ ਵੇਖੋ ਜੀ, ਆਹ ਗਲੀ ਜਿਹੜੀ ਆ ਸਾਰੀ ਖਰਾਬ ਹੋ ਗਈ ਜੀ ਪਾਣੀ ਫਿਰਨ ਦੇ ਨਾਲ।
ਆਹ ਕਮਰੇ ਵੇਖ ਲਓ।
ਆਹ ਦੇਖੋ, ਆਹ ਕਮਰਿਆਂ ਦਾ ਹਾਲ।
ਛੱਤਾਂ ਕੱਚੀਆਂ ਸਾਰੀਆਂ।
ਆਹ ਦੇਖੋ, ਆਹ ਸਭ ਚੋਣੀਆਂ ਜੀ, ਅਜੇ ਵੀ ਆਹ ਖੁਦ ਹੀ।
ਅੰਦਰ ਆਏ ਨਹੀਂ ਜੀ ਘਰ ਵਾਲੇ ਵਿਚਾਰੇ, ਆਹ ਵਾਲੇ ਪਾਣੀ।
ਹਾਂ, ਅਜੇ ਤੱਕ ਇਹ ਘਰ ਵਾਲੇ ਬਾਹਰ ਹੀ ਰਹਿ ਰਹੇ ਨੇ, ਘਰ ਨਹੀਂ ਵੜੇ ਜੀ ਕੋਈ।
ਅੰਦਰ ਜਾ, ਤੇ ਅੰਦਰ ਅੱਜ ਪਾਣੀ ਪਤਾ ਨਹੀਂ
ਆਹ ਦੇਖੋ, ਆਹ ਘਰ ਦੇ ਬਿਲਕੁਲ ਜੰਦਰੇ ਹੀ ਮਾਰ ਕੇ ਚਲ ਗਏ ਨੇ ਬਾਹਰ।
ਜੰਦਰੇ ਮਾਰ ਕੇ ਵੀ ਕੱਚੇ ਇਹਨਾਂ ਲਿਖੇ ਵਿੱਚ।
ਆਹ ਦੇਖੋ ਜੀ, ਆਹ ਸੜਕਾਂ ਦਾ ਵੀ ਨਾਲ ਹੀ ਆ ਵੇਖੋ, ਆਹ ਗਲੀ ਹੈ ਜਿਹੜੀ ਆ, ਗਲੀ ਦੀਆਂ ਸਾਰੀਆਂ ਅੱਖਾਂ। ਤੇ ਆਹ ਵੀ ਘਰ, ਬੰਦੇ ਘਰ ਹੈ ਨਹੀਂ ਆ।
ਇਹਨਾਂ ਦੇ ਵਿਚਾਰਾ ਘਰ ਵਾਲਾ ਹੀ ਮਰ ਗਿਆ ਵਾ।
ਅੱਛਾ, ਹਾਂਜੀ।
ਦੋ ਬੱਚੇ ਛੋਟੇ ਛੋਟੇ, ਘਰ ਵਾਲਾ ਹੀ ਮਰ ਗਿਆ।
ਅੱਛਾ ਜੀ। ਹਾਂਜੀ। ਇਹ ਵੀ ਬਾਹਰ ਰਹਿੰਦੇ ਨੇ?
ਨਹੀਂ, ਹੁਣ ਗਏ ਵਿਚਾਰੇ ਕਿਤੇ ਬਾਹਰ ਗਏ ਆ, ਪਾਣੀ ਵੇਖੋ, ਇਹ ਲੱਗਾ ਖਲੋਤਾ ਘਰਾਂ 'ਚ।
ਹਾਂਜੀ, ਹਾਂਜੀ, ਆਹ ਦੇਖੋ ਨੀਵੇਂ ਘਰ, ਹਾਂਜੀ, ਹਾਂਜੀ।
ਜੰਦਰੇ ਮਾਰ ਕੇ ਮਾੜੇ ਮੋਟੇ, ਉਹ ਸਾਹਮਣੇ ਘਰ ਵੀ ਜੰਦਰੇ ਮਾਰ ਕੇ ਚਲ ਗਏ ਫਿਰ।
ਅੱਛਾ, ਉਹ ਸਾਹਮਣੇ ਘਰ, ਹਾਂਜੀ, ਉਹ ਦੇਖੋ ਜੀ, ਆਪਾਂ ਦੇਖ ਸਕਦੇ ਹਾਂ, ਦੇਖੋ, ਉਹ ਵੀ ਘਰਾਂ ਚੋਂ ਬਾਹਰ ਚਲ ਗਏ ਨੇ। ਆਹ ਸੜਕ ਵੀ ਜਿਹੜੀ ਆ ਪੁੱਟੀ ਪੱਟੀ ਗਈ ਆ। ਹਾਂਜੀ।
ਕੱਢ ਕੁੱਢ ਕੇ ਸੁਕਾਏ ਆ ਸਾਰੇ, ਸਾਰਾ ਕੁਝ ਹੀ ਖਰਾਬ ਹੋਣਾ ਜੀ, ਸਾਰਾ
ਜੰਜਾਲ ਕਈ ਸੁੱਟ ਹੀ ਦਿੱਤੇ ਆ।
ਅੱਛਾ, ਅੱਛਾ, ਅਲਮਾਰੀ ਦੇ ਵਿੱਚ ਪਾਣੀ ਪੈ ਗਿਆ ਸੀ?
ਹਾਂਜੀ, ਬੜਾ ਬੁਰਾ ਹਾਲ ਹੋਇਆ। ਤਰਪਾਲ ਪਾਇਆ ਵੀ ਕਰ ਸਕਦੀ।
ਅੱਛਾ ਜੀ। ਅੱਛਾ।
ਇਹ ਪਾੜ ਗਿਆ ਸਾਰਾ ਲੈਂਟਰ ਲੂੰਟਰ ਸਾਰਾ ਕੰਧਾਂ ਕੁੰਧਾਂ।
ਹਾਂਜੀ, ਆਹ ਤਰੇੜਾਂ ਆ ਗਈਆਂ ਜੀ ਘਰਾਂ 'ਚ, ਘਰਾਂ 'ਚ ਤਰੇੜਾਂ ਆ ਗਈਆਂ।
ਆਹ ਵੇਖੋ। ਆਹ ਪਾਣੀ ਨੂੰ ਭਾਈ ਦੇ।
ਹਾਂਜੀ।
ਦੇਖੋ ਭਾਜੀ, ਸਾਰਾ ਹੀ ਪਾਟਾ।
ਹਾਂ, ਪਾੜ ਗਿਆ ਘਰ
ਸਾਰਾ। ਪਰਲੇ ਬੰਨੇ ਕੰਧਾਂ ਪਾਟੀਆਂ ਸਾਰੀਆਂ। ਆਹ ਵੇਖੋ, ਆਹ ਹੁਣ ਕਢਾਈ ਵਿਚਾਰਾ ਭਾਜੀ। ਸਾਰੀ ਪਾੜ ਪੂੜ ਗਈ ਕੰਧ ਕੁੰਧ, ਅੰਦਰੋਂ ਪਾਣੀ ਦੇ ਲੈ ਲੱਗ ਪਈ ਸਾਰਾ। ਆਹ ਬਾਥਰੂਮ ਦੇ ਬਹਿ ਬੂ ਗਏ ਨਾ।
ਆਹ ਸਮਾਨ ਇੱਧਰ ਪਿਆ ਜੀ।
ਕੰਧ ਇੱਧਰੋਂ ਪਾਟੀ, ਉਹ ਵੇਖੋ ਭਾਜੀ। ਅੰਦਰ ਵੇਖੋ ਮਾੜਾ।
ਉਹਦੇ ਵਿੱਚ ਕਾਗਜ਼ ਕੂਗਜ਼ ਦਿੱਤੇ ਆ, ਤਾਂ ਕਰਕੇ ਕੋਈ ਕੀੜਾ ਕਾਡਾ ਨਾ ਆਏ ਵਿੱਚ ਪਾਉਂਦੇ ਰਹੇ ਨੇ।
ਹਾਂਜੀ। ਅੱਛਾ, ਅੱਛਾ, ਆਹ ਕੰਧ ਪਾੜ ਗਈ ਜੀ।
ਹਾਂਜੀ, ਵਿੱਚ ਦਿੱਤੇ
ਕਿੰਨਾ ਭਾਈ ਨੰਬਰ ਨਾਲ ਹੀ।
ਠੀਕ ਆ ਜੀ, ਵੇਖੋ, ਆਹ ਲੈਂਟਰ ਵਾਲਾ ਘਰ ਵੀ ਸੀ, ਫਿਰ ਵੀ ਵੇਖੋ, ਆਪਣੀ ਪਾਣੀ ਦੀ ਮਾਰ ਨਾਲ ਘਰ 'ਚ ਪਾਣੀ ਆ ਗਿਆ ਸੀ।
ਵਿੱਚੋਂ ਚੋਂਦਾ ਵੀ ਆ।
ਤੇ ਆਹ ਦੇਖੋ, ਸਾਰਾ ਹੀ ਲੈਂਟਰ ਜਿਹੜਾ ਵਾ ਪਾੜ ਗਿਆ ਸਾਰਾ, ਕੰਧ ਪੂਰੀ ਪਾੜ ਗਈ ਜੀ। ਭਾਈ, ਨਾਮ ਕੀ ਤੁਹਾਡਾ?
ਇਹਦਾ ਵਿਜੇ ਮਸੀਹ।
ਹਾਂਜੀ?
ਵਿਜੇ ਮਸੀਹ।
ਵਿਜੇ ਮਸੀਹ।
ਮੈਨੂੰ ਆਪਣਾ ਵਿਜੇ।
ਹਾਂਜੀ, ਠੀਕ ਹੈ।
ਆਧਾਰ ਕਾਰਡ ਭਰਾ, ਆਧਾਰ ਕਾਰਡ ਦੇ।
ਠੀਕ ਹੈ।
ਮੈਂ ਫਿਰ ਲੈ ਕੇ ਭੇਜਿਆ ਹੁਣ।
ਅੱਛਾ।
ਸਾਰਾ ਹੀ ਚੋਂਦਾ ਹੀ ਜਾਂਦਾ ਸਾਰਾ।
ਚੋਂਦਾ ਹੀ ਹੈ। ਹਾਂਜੀ ਮਾਤਾ ਜੀ, ਚੰਗਾ ਪਾਣੀ ਚੋਇਆ ਜੀ?
ਹਾਂਜੀ, ਉਹਦੇ ਅੰਦਰ ਵੇਖ ਲਓ।
ਨੁਕਸਾਨ ਕਿੰਨਾ ਕੁ ਹੋਇਆ ਮਾਤਾ ਜੀ ਤੁਹਾਡਾ?
ਹਾਂ ਵੇ ਪੁੱਤ, ਸਭ ਕੁਛ ਭਿੱਜ ਭੁੱਜ ਗਿਆ ਸੀ ਬੱਚਿਆ।
ਅੱਛਾ।
ਹਾਂ।
ਆਹ ਸਾਰਾ ਭਿੱਜ ਗਿਆ ਜੀ?
ਹਾਂਜੀ, ਆਹ ਵੇਖੋ ਅਜੇ ਤੱਕ।
ਅੱਛਾ, ਇਹ ਟੀਨਾਂ ਪਈਆਂ ਉੱਤੇ ਜੀ?
ਹਾਂਜੀ, ਹਾਂਜੀ।
ਅੱਛਾ ਜੀ, ਠੀਕ ਹੈ। ਮੈਂ ਕੀ ਕੰਮ ਕਰਦੇ ਨੇ ਘਰ ਦੇ?
ਕੰਮ ਤੇ ਪੁੱਤ ਇਸੇ ਤਰ੍ਹਾਂ ਕੋਈ ਦਿਹਾੜੀ ਦੱਪਾ ਹੀ ਆ, ਮਿਲ ਜੇ।
ਠੀਕ ਹੈ।
ਉਹ ਵੀ ਨਹੀਂ ਹੁਣ ਹੈਗਾ ਭਰਾਵਾ।
ਹੁਣ ਤੇ ਬੜਾ ਵੱਡਾ ਸਮੱਸਿਆ ਖੜ੍ਹੀ ਹੋ ਗਈ ਹੈ ਨਾ, ਹੁਣ ਦਿਹਾੜੀ ਲਾਉਣੀ ਕਿੱਥੇ ਆਪਾਂ?
ਹੁਣ ਦਿਹਾੜੀ ਲਾਉਣੀ ਕਿੱਥੇ ਆਪਾਂ?
ਜੀ।
ਹਾਂਜੀ। ਹੁਣ ਤੇ ਵੀਰਾ ਕੁਛ ਵੀ ਨਹੀਂ ਹੋ ਜੀ।
ਅਸੀਂ ਹੁਣ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਘਰ ਪਹੁੰਚੇ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੋਟ ਦਲਪਤ ਰਾਏ ਦਾ ਕਿੰਨਾ ਕੁ ਨੁਕਸਾਨ ਹੋਇਆ। ਹਾਂਜੀ ਸਰ।
ਬਹੁਤ ਜ਼ਿਆਦਾ ਹੋਇਆ ਜੀ।
ਹਾਂਜੀ।
ਦੱਸ ਦਿਓ ਮਾੜਾ ਸਰ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਸਰ ਇਸ ਪਿੰਡ ਦਾ?
ਹੋਇਆ, ਕਮਰਿਆਂ ਕੱਚਿਆਂ ਦਾ ਜੋ ਵੀ ਪਾਣੀ ਪੂਣੀ ਫਿਰ ਗਿਆ ਸਾਰੇ।
ਹਾਂਜੀ।
ਹਾਂਜੀ, ਹਾਂਜੀ। ਕੱਚੇ ਕਮਰੇ ਡਿੱਗੇ ਆ, ਕੋਈ ਪਾਟੇ ਆ ਕੰਧਾਂ।
ਹਾਂਜੀ।
ਛੱਤਾਂ ਚੋਣ ਡਈਆਂ ਨੇ ਸਾਰਾ ਹੀ।
ਠੀਕ ਹੈ।
ਮਾੜਿਆਂ ਦੇ ਵੀ, ਚੰਗਿਆਂ ਦੇ ਵੀ ਸਾਰੇ ਹੋਏ ਆ ਸਾਰੇ।
ਠੀਕ ਹੈ ਸਰ, ਠੀਕ ਹੈ।
ਮੌਕਾ ਵੇਖ ਹੀ ਲਿਆ ਸਾਰਾ।
ਹਾਂਜੀ ਸਰ, ਮੈਂ ਪਿੱਛੇ ਵੀ ਦੇਖ ਕੇ ਆਇਆ ਜੀ, ਆਪਾਂ ਕਵਰਿੰਗ ਕੀਤੀ ਸਾਰੀ।
ਹਾਂਜੀ।
ਤੇ ਬਹੁਤ ਮਾੜੀ ਹਾਲਤ ਹੈ ਜੀ।
ਹਾਂ, ਬਹੁਤ ਜ਼ਿਆਦਾ।
ਹਾਂਜੀ, ਆਹ ਗਰਾਊਂਡ ਲੈਵਲ ਤੇ ਆਣ ਕੇ ਦੇਖਿਆ ਵਾ ਤੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਵਾ। ਤੇ ਹੜ੍ਹਾਂ ਨੇ ਵੀ ਮਾਰ ਮਾਰੀ ਆ ਤੇ ਉਧਰੋਂ ਬਾਰਿਸ਼ ਨੇ ਬੜੀ ਮਾਰ ਮਾਰੀ ਆ ਜੀ।
ਬਾਰਿਸ਼ ਨੇ ਤਾਂ ਬਹੁਤ ਜ਼ਿਆਦਾ ਕੀਤਾ ਕਿ।
ਹਾਂਜੀ, ਹਾਂਜੀ।
ਸਮਾਨ ਬੜਾ ਭਿੱਜ ਗਿਆ।
ਹਾਂ, ਸਮਾਨ ਭਿੱਜ ਗਿਆ ਤੇ ਪਤਾ ਲੱਗਾ ਸੀ ਵੀ, ਹਾਂਜੀ।
ਸਾਰਾ ਹੀ ਖਰਾਬ ਹੋ ਗਿਆ ਲੋਕਾਂ।
ਲੋਕ ਜਿਹੜੇ ਬਹੁਤੇ ਪਿੰਡ ਦੇ ਵਸਨੀਕ ਜਿਹੜੇ ਘਰੋਂ ਬੇਘਰ ਹੋ ਗਏ ਨੇ।
ਬਹੁਤ ਪਰੇਸ਼ਾਨ ਹੋ ਗਿਆ ਕੰਮ।
ਹਾਂਜੀ, ਠੀਕ ਹੈ ਜੀ। ਹਾਂ, ਦੇਖੋ ਜੀ, ਆਹ ਸਾਡੇ ਆਗੂ ਸਾਹਿਬ ਦੇ ਘਰ ਆਏ ਆ ਤੇ ਈਵਨ ਚਲੋ ਠੀਕ ਨੇ, ਏਸੀ ਵਗੈਰਾ ਲੱਗੇ ਹੋਏ ਨੇ, ਦੱਸ ਰਹੇ ਵੀ ਇਹ ਸਾਰਾ ਹੀ ਜਿਹੜੀਆਂ ਛੱਤਾਂ ਵਗੈਰਾ ਚੋਂਦੀਆਂ ਰਹੀਆਂ ਨੇ ਆਹ ਵਾਲੀਆਂ, ਤੇ ਆਹ ਸਾਰਾ ਹੀ ਜਿਹੜਾ ਪਾਣੀ ਅਜੇ ਵੀ ਵੇਖੋ, ਸਲਾਬ ਜਿਹੜੀ ਅਜੇ ਵੀ ਅੰਦਰ ਹੈਗੀ ਆ, ਆਹ ਕੋਈ ਸਾਰੀ ਸਲਾਬ ਆ। ਆਹ ਗੱਦੇ ਵਗੈਰਾ ਸਾਰੇ ਹੀ ਕਹਿੰਦੇ ਆ ਜਿਹੜੇ ਸੋਫੇ ਸਾਫੇ ਆ, ਇਹਨਾਂ 'ਚ ਵੀ ਪਾਣੀ ਚੰਗਾ ਚੀਰਨ ਡਿਆ ਵਾ। ਤੇ ਕਿਸੇ ਦੇ ਘਰ ਕਹਿੰਦੇ ਫਿਰ ਖੜਨੇ ਪਏ ਆ ਤੇ ਨੁਕਸਾਨ ਇੱਧਰ ਵੀ ਹੋਇਆ ਜੀ। ਆਹ ਘਰ ਜਿਹੜਾ ਸੀ ਆ, ਇੱਥੇ ਪੂਰਾ ਘਰ ਦੇ ਵਿੱਚ ਜਿਹੜਾ ਤਲਾਬ ਹੀ ਕਹਿੰਦੇ ਬਣਿਆ ਸੀ ਇਹ, ਤੇ ਬਹੁਤ ਜ਼ਿਆਦਾ ਪਾਣੀ ਇੱਥੇ ਫਿਰਦਾ ਰਿਹਾ ਵਾ ਤੇ ਆਹ ਸਾਰੇ ਪਾਣੀ ਇਹ ਘਰਾਂ 'ਚ ਵਿੱਚ ਫਿਰ ਗਿਆ ਜੀ ਆਪਾਂ।